ਕੀ ਹਾਲ ਚਾਲ ਵੀਰ ਜੀ? ਸਭ ਠੀਕ ਜੇ? ਆ ਵੀਰ ਜੀ, ਆਪਾਂ ਪਹਿਲੋਂ ਕੀਤੀ ਜੇ ਰੰਬੀਆਂ ਨਾਲ ਗਡਾਈ, ਮੁੜ ਕੇ ਵਿੱਚੋਂ ਖੇਲਾਂ ਗੋਡੀਆਂ ਜੇ ਕੱਸੀਏ ਨਾਲ, ਗੰਦ ਸਾਰਾ ਰੰਬੀਆਂ ਨਾਲ ਚੁਣਿਆ। ਤੇ ਆਹ ਆਪਾਂ ਹੁਣ ਮਿੱਟੀ ਲਾਉਣ ਦਾ ਕਹੀ ਨਾ, ਤੇ ਨਾਲ ਪਾਤੀ ਇਹਦੇ ਆਪਾਂ 4 ਕਿਲੋ ਸਲਫਰ ਪਾਤੀ ਆ, 12 ਕਿਲੋ ਪਾਤੀ ਆ ਡਾਈ ਖਾਦ, ਪਾਣੀ ਦੂਜਾ ਲਾਉਣ ਦਾ ਆ। ਤੇ ਦੋ ਕੁ ਦਿਨਾਂ ਨੂੰ ਮਾੜੀ ਗਿੱਲ ਵੱਤੇ ਪਾ ਦਾਂਗੇ ਯੂਰੀਆ। ਯੂਰੀਆ ਦਾ ਤਾਂ ਅੱਗੇ ਛੱਟਾ ਦਿੱਤਾ ਨਾ, ਮੀਂਹ ਦੇ ਪਾਣੀ 'ਚ ਦੇ ਦਿੱਤਾ। ਇਸ ਤਰ੍ਹਾਂ ਪਾਣੀ ਆਪਾਂ ਲਾਉਂਦੇ ਹਾਂ ਨਿੱਕੀ ਮੋਟਰ ਜਿਹੜਾ ਹਿਸਾਬ ਹਿਸਾਬ ਨਾਲ ਹੀ ਪਵੇ, ਕਿਉਂਕਿ ਵੱਡੀ ਮੋਟਰ ਨਾਲ ਪਾਣੀ ਜ਼ਿਆਦਾ ਹੋ ਜਾਂਦਾ ਵਾ। ਤੇ ਖੇਲਾਂ ਆਪਾਂ ਤਦ ਬੈੱਡ ਜ਼ਿਆਦਾ ਚੌੜੇ ਰੱਖੇ ਆ। ਮਗਰ ਆਪਾਂ ਹੁਣ ਕਰੇਲਾ ਲਾ ਦੇਣਾ, ਵੱਲਾਂ ਆਪਣੀਆਂ ਤਿਆਰ ਆ। ਮੈਂ ਕੱਦੂ ਟਾਵੇਂ ਟਾਵੇਂ ਫੁੱਲ ਕੱਢ ਆਏ ਆ, ਲੱਗੇ ਆ, ਯਾਨੀ ਕਿ 10 ਕੁ ਫੱਗਣ ਤੱਕ ਵਧੀਆ ਚੱਲ ਪੈਣਗੇ। ਆ ਵਿੱਚੋਂ ਮਾੜੇ ਸੀ, ਇੱਥੇ ਖੁਰਾਕ ਵਾਹਵਾ ਪਾਤੀ ਆ। ਇਹ ਝੋਨੇ ਵਾਲੀ ਪੈਲੀ ਤੇ ਚਿੱਕੜ ਜਿਹਾ ਵੱਜਾ, ਉਹ ਜਿੱਧਰ ਵਾਹਣ ਆ ਉੱਧਰ ਕੱਦੂ ਬਹੁਤ ਵਧੀਆ। ਠੀਕ ਹੈ ਵੀਰ ਜੀ, ਓਕੇ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।